ਤੈਨੂੰ ਕਿੱਥੋਂ ਮੇਰੀ ਯਾਦ ਆਉਂਦੀ ਹੋਣੀ ਹੁਣ? ਜਿਹੜੇ ਵਿਦੇਸ਼ਾਂ 'ਚ ਤੂੰ ਰਹਿਣਾ, ਮੈਂ ਸੁਣਿਆ ਉੱਥੇ ਤਾਂ ਗੱਡੀਆਂ ਬਹੁਤ ਵੱਡੀਆਂ ਨੇ। ਜਿਹੜੇ ਪਲ ਤੂੰ ਹੁਣ ਆਏਂਗਾ, ਮੈਨੂੰ ਚਲਾਏਂਗਾ, ਦੁੱਗ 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 ਕਰਾਏਂਗਾ, ਹੁਣ ਤਾਂ ਉਸ ਪਲ ਤੇ ਉਮੀਦਾਂ ਗੱਡੀਆਂ ਨੇ। ਤੂੰ ਫਿਕਰ ਨਾ ਕਰ, ਮੇਰਾ ਸਾਰਾ ਸਿਸਟਮ ਉਦਾਂ ਹੀ ਸੈੱਟ ਪਿਆ, ਬਾਪੂ ਤੇਰਾ ਰੋਜ਼ ਕੱਪੜਾ ਮਾਰਦਾ। ਤੂੰ ਆ ਤਾਂ ਸਹੀ, ਮੈਂ ਅੱਧੀ ਕਿੱਕ 'ਚ ਸਟਾਰਟ ਹੋਊਂ ਤੇ ਨਾਲੇ ਵਾਅਦਾ ਕਰਦਾ, ਕਿੱਕ ਬੈਕ ਨਹੀਂ ਮਾਰਦਾ ਮੇਰੇ ਯਾਰਾ। ਮੈਂ ਪਿੰਡ ਖੜਾ ਤੇਰਾ BULLET ਬੋਲਦਾ, ਘਰ ਮੁੜਿਆ ਸਰਦਾਰਾ, ਇੱਕ ਗੇੜਾ ਲਾ ਜਾ ਯਾਰਾ। 4 ਸਾਲ ਹੋਗੇ ਤੈਨੂੰ student vise ਤੇ ਬਾਹਰ ਗਏ ਨੂੰ, ਤੇ 4 ਸਾਲ ਹੋਗੇ ਮੇਰੀ ਸੂਈ ਨੂੰ 100 ਤੋਂ ਪਾਰ ਗਏ ਨੂੰ। ਬਾਪੂ ਤੇਰਾ ਇੱਕ ਹਲਕਾ ਜਿਹਾ ਗੇੜਾ ਕਢਾਉਂਦਾ, ਮੈਨੂੰ ਜੰਗ ਲੱਗਣ ਤੋਂ ਡਰਦਾ, ਇਸ ਕਰਕੇ ਪਿੰਡ ਦੀ ਫਿਰਨੀ ਤੋਂ ਮੋੜ ਲਿਆਉਂਦਾ। ਯਾਦ ਆ ਤੈਨੂੰ, ਤੂੰ ਮੈਨੂੰ ਕਿੰਨਾ ਭਜਾਉਂਦਾ ਸੀ, ਤੇਰੀਆਂ ਅੱਖਾਂ 'ਚੋਂ ਪਾਣੀ ਬਾਹਰ ਆਉਂਦਾ ਸੀ। ਅੱਖਾਂ 'ਚੋਂ ਪਾਣੀ ਤਾਂ ਤੇਰੇ ਹੁਣ ਵੀ ਬਾਹਰ ਆਉਂਦਾ ਹੋਣਾ ਮੈਨੂੰ ਯਾਦ ਕਰਕੇ ਮੇਰੇ ਯਾਰਾ, ਕਿ ਨਹੀਂ? ਮੈਂ ਪਿੰਡ ਖੜਾ ਤੇਰਾ BULLET ਬੋਲਦਾ, ਘਰ ਮੁੜਿਆ ਸਰਦਾਰਾ, ਇੱਕ ਗੇੜਾ ਲਾ ਜਾ ਯਾਰਾ। ਸੁਣਿਆ ਤੇਰਾ ਵੀ VISA ਵੂਜ਼ਾ ਔਖਾ ਕਰਤਾ ਪੱਕੇ ਹੋਣ ਵਾਲਾ ਸਰਕਾਰਾਂ ਨੇ। ਇੱਕ ਵਾਰ ਤਾਂ ਤੇਰੇ ਬਾਪੂ ਦਾ ਵੀ ਹੌਸਲਾ ਜਿਹਾ ਤੋੜ ਦਿੱਤਾ ਸੀ ਆਹ ਪੁੱਠੀਆਂ ਵਕਤ ਦੀਆਂ ਮਾਰਾਂ ਨੇ। ਪਰ ਗੱਲ ਸੁਣ ਮੇਰੀ, ਯਾਦ ਕਰ ਉਹ ਵੇਲਾ ਜਦ ਤੂੰ ਮੈਨੂੰ ਭਜਾਉਂਦਾ ਸੀ, ਕਿਤੇ ਰਸਤੇ 'ਚ ਜਾਂਦੀ ਮਹਿੰਗੀ ਗੱਡੀ ਨਾ ਮੇਰਾ ਕੰਨ ਮਰੋੜ ਕੇ ਰੇਸ ਲਾਉਂਦਾ ਸੀ। ਕਦੇ ਵੀ ਰੇਸ ਤੈਨੂੰ ਹਾਰਨ ਨਹੀਂ ਦਿੱਤੀ ਸੀ ਯਾਰਾਂ ਨੇ। ਬਸ ਉਹੀ ਸਮਾਂ ਯਾਦ ਕਰਕੇ ਦੱਬ ਦੇ ਕੀਲੀ, ਚੱਕ ਦੇ ਫੱਟੇ, ਟੈਨਸ਼ਨ ਨਾ ਲੈ। ਤੇਰੇ ਬਾਪੂ ਦਾ ਮੈਂ ਤੇ ਮੇਰਾ ਤੇਰਾ ਬਾਪੂ, ਅਸੀਂ ਦੋਵੇਂ ਇੱਕ ਦੂਜੇ ਦਾ ਸਹਾਰਾ। ਇੱਕ ਦੂਜੇ ਨਾਲ ਗੱਲਾਂ ਕਰਕੇ ਸਾਡਾ ਹੋਈ ਜਾਂਦਾ ਚੰਗਾ ਗੁਜ਼ਾਰਾ। ਇੱਕ SUNEHA ਤੈਨੂੰ ਮੇਰਾ, ਮੈਂ ਪਿੰਡ ਖੜਾ ਤੇਰਾ BULLET ਬੋਲਦਾ, ਹੁਣ ਪੱਕਾ ਹੋ ਕੇ ਆਈਂ ਯਾਰਾ, ਐਵੇਂ ਨਾ ਮੁੜ ਆਈਂ ਸਰਦਾਰਾ, ਫੇਰ ਟੌਰ ਨਾਲ ਗੇੜਾ ਲਾਈਂ ਮੇਰਾ ਯਾਰ। ਮੈਂ ਪਿੰਡ ਖੜਾ ਤੇਰਾ BULLET ਬੋਲਦਾ, ਘਰ ਮੁੜਿਆ ਸਰਦਾਰਾ, ਇੱਕ ਗੇੜਾ ਲਾ ਜਾ ਯਾਰਾ।